ਨੀਂਦ ਹੀ ਨਹੀਂ ਆਉਂਦੀ, ਸੱਬਾ ਗੋਲੀਆਂ ਦਾ ਖਾ ਕੇ ਫੇਰ ਕਿਤੇ ਸੌਂਦੇ ਨੇ। ਆਪਣੇ ਪਿੰਡਾਂ ਵਾਲੇ ਓਏ ਦਿਨੇ ਮਿਹਨਤ ਕਰਦੇ ਨੇ, ਆਪਣੇ 11 ਰੋਟੀਆਂ ਖਾ ਕੇ ਆਇਆ ਪਏ ਹੁੰਦੇ।
ਉਹ ਬਾਪੂ ਸਿਆ, ਸ਼ਹਿਰ ਵਾਲੇ ਹੋਟਲਾਂ 'ਚ ਘੁੰਮਦੇ ਨੇ, ਮੌਲਾਂ 'ਚ ਜਾਂਦੇ ਨੇ ਅਗਲੇ,
ਫਿਲਮਾਂ ਦੇਖਦੇ ਨੇ, ਸ਼ਾਪਿੰਗਾਂ ਕਰਦੇ ਨੇ।
ਓਏ ਜਾਣਦਾ ਮੈਂ ਸ਼ਹਿਰ ਵਾਲਿਆਂ ਨੂੰ। ਓਏ ਘਰ ਦੇ ਸਾਰੇ ਕੰਮ ਕਰਦੇ ਨੇ, ਪੋਚੇ ਲਾਉਂਦੇ ਨੇ, ਭਾਂਡੇ ਮਾਂਜਦੇ ਨੇ, ਰੋਟੀਆਂ ਲਾਉਂਦੇ ਨੇ। ਜੇ ਕੋਈ ਪੁੱਛੂ, ਓਏ ਰੰਨ ਮਰੀਦਾ, ਓਏ ਜੋਰੂ ਦਾ ਗੁਲਾਮਾ, ਓਏ ਤੀਵੀਂ ਦੀ ਗੁਲਾਮੀ ਕਰਦਾ ਓਏ, ਕਹਿਣਗੇ ਨਹੀਂ, ਸਾਡੀ ਆਪਸੀ ਅੰਡਰਸਟੈਂਡਿੰਗ ਹੈ। ਜੇ ਘਰ ਵਾਲੀ ਰੁੱਸ ਜੂ, ਉਹਨੂੰ ਆ ਮਨਾਉਣਗੇ, ਕੁਚ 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 ਕੁਚ, ਉਹਨੂੰ ਕੇਲਾ ਛਿੱਲ ਕੇ ਖਵਾਉਣਗੇ ਵੀ ਲੈ ਡਾਰਲਿੰਗ, ਮੇਰੇ ਹੱਥ ਨਾਲ ਖਾ। ਉਹਨਾਂ ਨੂੰ ਪੁੱਛਣ ਵਾਲਾ ਵੀ ਤੇਰੇ ਹੱਥ ਨਾਲ ਕੇਲਾ ਕੁਲਫਾ ਬਣ ਜਾ।
ਉਹ ਤੂੰ ਤਾਂ ਰਹਿਣ ਦੇ ਬਾਪੂ, ਬੇਬੇ 20 ਵਾਰ ਤੇਰੇ ਨਾਲ ਲੜ ਕੇ ਨਾਨਕੇ ਗਈ ਆ।
ਉਹ ਡਰਦੀ ਹੁੰਦੀ ਆ ਵੀ ਜੱਟ ਨੂੰ ਗੁੱਸਾ ਚੜਿਆ ਹੋਇਆ, ਵੀ ਜਿੱਦੇ ਗੁੱਸਾ ਚੜਿਆ ਹੋਇਆ 4 ਦਿਨ ਲਾ ਕੇ ਆ ਜੂਗੀ। ਓਏ ਸਾਡੇ ਪਿੰਡਾਂ ਦਾ ਰੋਬ ਪਿਸਤੌਲ ਜਿੰਨਾ ਹੁੰਦਾ ਘਸੁੰਨ ਦਾ। ਜਦੋਂ ਕਿਤੇ ਆ ਘਸੁੰਨ ਕੱਢਦੇ ਨਾ, ਉਹਦੀ ਕਹਿੰਦੀ ਮੈਂ ਕੀ ਆ।
ਉਹ ਬਾਪੂ ਸਿਆ, ਚਾਹੇ ਜੋ ਮਰਜ਼ੀ ਆ, ਪਿੰਡਾਂ 'ਚ ਧੂੜ ਆ, ਮਿੱਟੀ ਆ।
ਤੇਰੀ ਮਾਂ ਦੇ ਫੇਰੇ ਐ। ਓਏ ਅੱਜ ਵੀ ਪਿੰਡਾਂ 'ਚ ਪਿਆਰ ਹੈ, ਅੱਜ ਵੀ ਪਿੰਡਾਂ 'ਚ ਸੱਭਿਆਚਾਰ ਹੈ, ਅੱਜ ਵੀ ਪਿੰਡਾਂ 'ਚ ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਰੀਕ ਹੁੰਦੇ ਨੇ ਲੋਕ। ਓਏ ਅੱਜ ਵੀ ਪਿੰਡਾਂ ਦੇ ਵਿੱਚ ਪਿਓ ਨੂੰ ਦੇਖ ਕੇ ਧੀ ਆਪਦਾ ਸਿਰ ਢੱਕ ਲੈਂਦੀ ਐ।
ਉਹ 100 ਗੱਲਾਂ ਦੀ ਇੱਕ ਗੱਲ, ਮੈਂ ਤਾਂ ਤੇਰੇ ਜੰਮ ਕੇ ਪਛਤਾ ਰਿਹਾ।
ਮੈਂ ਤੈਨੂੰ ਮਨੀ ਆਰਡਰ ਕਰਿਆ ਸੀ, ਆ ਜਾ ਜੰਮ ਮੇਰਾ ਪੁੱਤ ਲੱਗ ਗਿਆ। ਮੈਂ ਤੈਨੂੰ ਲਿਖ ਕੇ ਲਿਆ ਵੀ ਆ ਜਾ ਮੇਰੇ ਘਰੇ, ਬੈਠੇ ਬੇੜੇ ਆਇਆ ਵੀ ਮੇਰੇ ਘਰੇ ਜੰਮੋ। ਓਏ ਮੈਂ ਤੁਹਾਡੇ ਕੀ ਚਾਅ ਨਹੀਂ ਪੂਰੇ ਕੰਜਰੋ।
ਉਹ ਕਿਹੜੇ ਚਾਅ ਪੂਰੇ ਕਰੇ ਨੇ ਤਾਂ ਸਾਡੇ ਤੇਰੀ ਦਹਿਸ਼ਤ 'ਚ ਪਲੇ ਆ। ਹਰ ਗੱਲ ਤੇ ਰੋਕਾ ਟੋਕੀ, ਹਰ ਗੱਲ ਤੇ ਨੁਕਤਾ ਚੀਨੀ।
ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ,
ਕਿੱਥੇ ਗਿਆ ਸੀ, ਕਿਹਦੇ ਨਾਲ ਗਿਆ ਸੀ, ਕਿਉਂ ਗਿਆ ਸੀ?
ਤੜਕੇ ਟਾਈਮ ਨਾਲ ਨਹੀਂ ਸੌਂਦਾ, ਰਾਤ ਨੂੰ ਟਾਈਮ ਨਾਲ ਨਹੀਂ ਸੌਂਦਾ, ਤੜਕੇ ਟਾਈਮ ਨਾਲ ਨਹੀਂ ਉੱਠਦਾ।
ਗੁਲਾਮ ਜ਼ਿੰਦਗੀ। ਉਹ ਮੈਂ ਤਾਂ ਪਛਤਾ ਰਿਹਾ ਤੇਰੇ ਜੰਮ ਕੇ।
ਮੈਂ ਤਾਂ 7 ਜਣੇ ਪਛਤਾਉਂਗਾ, ਜੇ ਮੈਨੂੰ ਪਤਾ ਹੁੰਦਾ ਨਾ ਵੀ ਮੈਂ ਤੁਹਾਡੇ ਜੰਮਣਾ, ਮੈਂ ਤਾਂ ਨਹੀਂ ਸੀ ਜੰਮਦਾ। ਹੈਂ, ਐਡਾ ਖਾਲਮ ਖਾਲੀ ਘਰ ਹੈ, ਚੋਰ ਜਿੰਨੀ ਵਾਰ ਵੀ ਆਏ ਨੇ ਸ਼ਰਮਿੰਦਾ ਹੋ ਕੇ ਗਏ ਨੇ।
ਓਏ ਚੋਰ ਤਾਂ ਇਸ ਕਰਕੇ ਸ਼ਰਮਿੰਦਾ ਹੋ ਕੇ ਗਏ ਨੇ ਵੀ ਇਹ ਬੁੜੇ ਨੂੰ ਪਹਿਲੀ ਲੁੱਟਣ ਵਾਸਤੇ ਦੋ ਡਾਕੂ ਘਰੇ ਬੈਠੇ ਨੇ।
ਉਹ ਘਰ ਕਿਹਨੂੰ ਕਹਿਣਾ, ਇਹਦੇ ਨਾਲੋਂ ਤਾਂ ਮੁਰਗੀਆਂ ਦਾ ਖੁੱਡਾ ਵੱਡਾ ਹੁੰਦਾ। ਵਿੱਚੇ ਹੀ ਡੰਗਰ, ਵਿੱਚੇ ਹੀ ਬਾਪ, ਵਿੱਚੇ ਹੀ ਆਪ। ਉਹ ਮੇਰਾ ਤਾਂ ਸਾਹ ਘੁੱਟਦਾ।
ਕੋਈ ਨਾ ਪੁੱਤ, ਹੁਣ ਪਾ ਲਿਓ ਬਿਲਡਿੰਗਾਂ ਤੁਸੀਂ। ਆ ਦੇਖ ਲਓ ਲੋਕੋ, ਉਹ ਮੇਰੇ ਤਿੰਨ ਚਾਰ ਕਮਰੇ ਨੂੰ ਖੁੱਡਾ ਦੱਸਦੇ ਨੇ। ਓਏ ਖੁੱਡਾ ਦੱਸਦੇ ਨੇ। ਓਏ ਕੰਜਰੋ, ਓ ਤੁਹਾਨੂੰ ਕੋਈ ਕਹਿ ਦੂ ਮੇਰੀ ਲਾਦ ਹੈ?
ਮੈਂ ਤਾਂ ਆਪ ਨਹੀਂ ਮੰਨਦਾ, ਇਹ ਸਾਡਾ ਪਿਓ ਆ।
ਆ ਦੇਖ, ਬਿਨਾਂ ਬਿਜਲੀ ਤੋਂ ਖੰਭਾ, ਉਹ ਜਨਾਨੀ ਅੱਗੋਂ ਬੰਦਾ,
ਉਹ ਬਾਬੇ, ਉਹ ਬਾਬੇ, ਇਹੀ ਫੈਸ਼ਨ ਆ।
ਕੁੱਤੇ ਮੂਤਣ ਇਹਦੇ ਫੈਸ਼ਨ ਤੇ। ਉਹ ਕੁੜੀਆਂ ਨੇ ਵਾਲ ਕਟਾ ਰੱਖੇ ਨੇ, ਮੁੰਡਿਆਂ ਨੇ ਵਧਾ ਰੱਖੇ ਨੇ। ਸੱਚ ਵਰਗੀ ਦਾੜ੍ਹੀ ਰੱਖ ਲੈਣਗੇ, ਸਿਰ ਸਾਲੇ ਦਾ ਘੋਨ ਮੋਨ। ਕਾਲੀ ਬਾਣੀਆਂ ਤੋਂ ਭੈੜੇ ਲੱਗਦੇ ਨੇ। ਆ ਦੇਖ, ਇਹਦਾ ਨਾਂ ਪਿੰਕਾ, ਪਿੰਕਾ। ਓਏ ਸਾਰਾ ਪਿੰਡਾਂ ਨੂੰ ਪਿੰਕੀ ਕਹਿੰਦਾ।
ਫੇਰ ਕੀ ਹੋ ਗਿਆ? ਉਹ ਅੱਗੇ ਵਾਲੀ ਤਾਂ ਨਹੀਂ ਕਹਿੰਦੇ।
ਹਾਂ, ਕੰਜਰ ਦਾ ਬੇਲੈਕਾ, ਕੰਜਰ ਦੀ ਕੁੱਤਾ।
ਆ ਦੇਖ ਲਓ, ਦੇਖ ਲਓ, ਇਹਨੂੰ ਪਿਓ ਕਹਿਣ ਨੂੰ ਰੂਹ ਨਹੀਂ ਕਰਦੀ।
ਬਾਹਰ ਕੇ ਹੋਰ ਨੂੰ ਕਹਿਣਾ ਆ ਵੇਖ, ਉਹਨੂੰ ਕਹਿ ਲੈ, ਉਹਨੂੰ ਕਹਿ ਲੈ। ਉਹ ਪਰ ਤੁਹਾਡਾ ਪਿਓ ਤਾਂ ਕੋਈ ਬਣਨ ਨੂੰ ਰਾਜੀ ਨਹੀਂ ਹੈਗਾ। ਤੁਹਾਡੇ ਸਾਲੇ ਖਰਚੀ ਇੰਨੇ ਨੇ ਨਹਾਉਣਗੇ।